ਸ਼ਾਰਟ ਸਰਕਟ ਕਰਕੇ ਹੋ ਸਕਦੀ ਹੈ, ਪਤਾ ਨਹੀਂ, ਸਾਨੂੰ ਨਹੀਂ ਲੱਗਾ ਪਤਾ। ਪਤਾ ਨਹੀਂ ਇਹਦੇ ਚੈੱਕ ਕਰਾਂ ਕੀ ਨੁਕਸਾਨ ਹੈ, ਕੀ ਨਹੀਂ। ਤਕਰੀਬਨ 20-25 ਲੱਖ ਦਾ ਸਮਾਨ ਹੈ ਹੀ ਅੰਦਰ, ਤਕਰੀਬਨ 20-25 ਲੱਖ ਦਾ ਸਮਾਨ ਹੈ ਹੀ ਅੰਦਰ। ਅੱਗ ਜ਼ਿਆਦਾ ਸੀ, ਚਲੋ ਅੱਗੇ ਬਚਾ ਰਿਹਾ ਕਾਫੀ।
ਬਟਾਲਾ ਦੇ ਅਲੀਵਾਲ ਰੋਡ ਉੱਤੇ ਇੱਕ ਇਲੈਕਟ੍ਰੋਨਿਕਸ ਦੇ ਸਮਾਨ ਦੇ ਗੋਦਾਮ ਨੂੰ ਅੱਗ ਲੱਗ ਗਈ। ਦੱਸਿਆ ਜਾ ਰਿਹਾ ਹੈ ਕਿ ਇਹ ਅੱਗ ਸ਼ਾਰਟ ਸਰਕਟ ਕਰਕੇ ਲੱਗੀ ਹੈ, ਜਿਸ ਕਰਕੇ ਗੋਦਾਮ 'ਚ ਰੱਖੇ ਇਲੈਕਟ੍ਰੋਨਿਕ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਮੌਕੇ ਤੇ ਫਾਇਰ ਬ੍ਰਿਗੇਡ ਦੀ ਟੀਮ ਪਹੁੰਚੀ ਹੈ, ਜਿਸ ਨੂੰ 1 ਘੰਟੇ ਦੀ ਜਹਿਦ ਤੋਂ ਬਾਅਦ ਇਸ ਅੱਗ ਉੱਤੇ ਕਾਬੂ ਪਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇਲੈਕਟ੍ਰੋਨਿਕਸ ਦੇ ਮਾਲਿਕ ਸੁਮੇਸ਼ ਕੁਮਾਰ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ 7:45 ਵਜੇ ਸੂਚਨਾ ਮਿਲੀ ਕਿ ਉਹਨਾਂ ਦੇ ਗੋਦਾਮ ਵਿੱਚ ਧੂੰਆਂ ਉੱਠ ਰਿਹਾ ਹੈ। ਜਦੋਂ ਤੱਕ ਉਹ ਮੌਕੇ ਤੇ ਪਹੁੰਚੇ ਤਾਂ ਅੰਦਰ ਅੱਗ ਲੱਗੀ ਹੋਈ ਸੀ, ਜਿਸ ਕਰਕੇ ਉਹਨਾਂ ਨੇ ਤੁਰੰਤ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ। ਫਿਲਹਾਲ ਪੀੜਤ ਮੁਤਾਬਕ 20 ਤੋਂ 25 ਲੱਖ ਦੇ ਕਰੀਬ ਉਹਨਾਂ ਦਾ ਨੁਕਸਾਨ ਹੋਇਆ ਹੈ।
ਪਤਾ ਨਹੀਂ ਭਾਈ, ਸ਼ਾਰਟ ਸਰਕਟ ਕਰਕੇ ਹੋ ਸਕਦੀ ਹੈ, ਪਤਾ ਨਹੀਂ, ਸਾਨੂੰ ਨਹੀਂ ਲੱਗਾ ਪਤਾ। ਚਲੋ ਆ ਗਏ ਟਾਈਮ ਸਿਰ, ਬਚਾਅ ਹੋ ਗਿਆ ਟਾਈਮ ਤੇ। ਇਲੈਕਟ੍ਰੋਨਿਕਸ। ਪਤਾ ਨਹੀਂ ਇਹਦੇ ਚੈੱਕ ਕਰਾਂ ਕੀ ਨੁਕਸਾਨ ਹੈ, ਕੀ ਨਹੀਂ। ਤਕਰੀਬਨ 20-25 ਲੱਖ ਦਾ ਸਮਾਨ ਹੈ ਹੀ ਅੰਦਰ। ਤਾਂ 8 ਵਜੇ ਪਤਾ ਲੱਗਿਆ ਜਦੋਂ ਅੱਗ ਲੱਗੀ, ਨਾਲ ਹੀ ਪਤਾ ਲੱਗਿਆ ਅੱਗ ਜ਼ਿਆਦਾ ਸੀ। ਚਲੋ ਅੱਗੇ ਬਚਾ ਰਿਹਾ ਕਾਫੀ। ਨਹੀਂ।
ਅਲੀਵਾਲ ਰੋਡ ਤੇ ਜੀ ਅਜੇ ਇਲੈਕਟ੍ਰੋਵਰਲਡ ਦਾ ਗੋਦਾਮ ਆ, ਉਹਨੇ ਸਾਨੂੰ ਪਤਾ ਲੱਗਾ ਹੈ ਵੀ ਅੱਗ ਲੱਗੀ ਹੈ। ਅਸੀਂ ਇੱਥੇ ਦੇ ਮੌਕੇ ਤੇ ਪਹੁੰਚੇ ਆ, ਫਾਇਰ ਬ੍ਰਿਗੇਡ ਨੂੰ ਬੁਲਾਇਆ ਵਾ। ਨੁਕਸਾਨ ਦਾ ਅੰਦਾਜ਼ਾ ਤੇ ਲਗਾਇਆ ਜਾ ਰਿਹਾ ਤੇ ਸ਼ਾਰਟ ਸਰਕਟ ਹੋਣ ਕਰਕੇ ਅੱਗ ਲੱਗੀ।
ਸਰ, ਕਿਸ ਚੀਜ਼ ਦੀ ਦੁਕਾਨ ਸੀ, ਦੁਕਾਨ ਤੇ?
ਇਲੈਕਟ੍ਰੋਵਰਲਡ ਆ ਜੀ, ਇਹ ਏਸੀ ਨੇ, ਫਰਿੱਜਾਂ ਵਾ, ਏਸੀ ਆ, ਬਾਕੀ ਉਹ ਹੋਰ ਵੀ ਸਮਾਨ ਹੈਗਾ ਇਹਨਾਂ ਦਾ ਇਲੈਕਟ੍ਰੋਨਿਕ ਦਾ। 7, 7:30 ਦੇ ਕਰੀਬ ਦੀ ਗੱਲ ਹੈ।
ਸਰ, ਕਿਸ ਚੀਜ਼ ਦੀ ਹੈ?
ਅਲੀਵਾਲ ਰੋਡ ਹੈ ਜੀ।
ਉਧਰ ਦੂਜੇ ਪਾਸੇ ਫਾਇਰ ਅਫਸਰ ਦੇ ਮੁਤਾਬਕ ਫਾਇਰ ਬ੍ਰਿਗੇਡ amritsar ਵੱਲੋਂ ਉਹਨਾਂ ਨੂੰ ਸੂਚਨਾ ਮਿਲੀ ਸੀ ਬਟਾਲਾ ਦੇ ਆਲੀਵਾਲ ਰੋਡ ਉੱਤੇ ਇਲੈਕਟ੍ਰੋਨਿਕਸ ਦੇ ਗੋਦਾਮ ਨੂੰ ਅੱਗ ਲੱਗਣ ਦੀ, ਜਿਸ ਦੀ ਸੂਚਨਾ ਪਾਉਂਦੇ ਹੀ ਉਹ ਮੌਕੇ ਤੇ ਪਹੁੰਚੇ ਨੇ ਤੇ ਅੱਗ ਉੱਤੇ ਕਾਬੂ ਪਾਇਆ ਗਿਆ ਹੈ।
ਇਹ ਸਾਨੂੰ amritsar ਫਾਇਰ ਬ੍ਰਿਗੇਡ ਨੇ ਕਾਲ ਦਿੱਤੀ ਹੈ ਜੀ ਕਿ ਅਲੀਵਾਲ ਰੋਡ ਤੇ ਗਿੱਲ ਪੈਲਸ ਦੇ ਲਾਗੇ ਕੋਈ ਇਲੈਕਟ੍ਰੋਨਿਕ ਦਾ ਗੋਦਾਮ ਆ, ਉਹਦੇ ਵਿੱਚ ਅੱਗ ਲੱਗੀ ਹੈ। ਤੇ ਤਕਰੀਬਨ ਇਹ ਸਾਨੂੰ 8:07 ਤੇ ਸੂਚਨਾ ਮਿਲੀ ਆ। ਮੌਕੇ ਤੇ ਅਸੀਂ ਦੋ ਗੱਡੀਆਂ ਲੈ ਕੇ ਆਏ ਆ ਤੇ ਅੱਗ ਬੁਝਾਉਣੀ ਸਟਾਰਟ ਕੀਤੀ ਆ ਤੇ ਸਮਝ ਲਓ ਚਾਰ ਗੱਡੀਆਂ ਲੱਗੀਆਂ ਜੀ ਤੇ ਅੱਗ ਇਸ ਵੇਲੇ ਪੂਰੀ ਕੰਟਰੋਲ 'ਚ ਆ। ਨੁਕਸਾਨ ਦਾ ਤਾਂ ਇੱਦਾਂ ਕੁਝ ਨਹੀਂ ਦੱਸਿਆ ਜਾ ਸਕਦਾ, ਕਿਉਂ ਇਲੈਕਟ੍ਰੋਨਿਕ ਦਾ ਸਮਾਨ ਆ, ਇਹਦੀ ਕੀ ਕੋਸਟ ਆ ਇਹ ਮਾਲਕਾਂ ਨੂੰ ਪਤਾ ਹੋ ਸਕਦੀ ਹੈ। ਏਸੀ ਵੀ ਆ, ਫਰਿੱਜ ਵੀ ਆ, ਹੋਰ ਵੀ ਬਿਜਲੀ ਦਾ ਕਈ ਤਰ੍ਹਾਂ ਦਾ ਸਮਾਨ। ਹਾਂਜੀ।
ਦੁਕਾਨ ਦਾ ਪਤਾ ਕੀ ਹੈਗੀ, ਪਤਾ ਕਿਤਾਬ?
ਨਹੀਂ, ਇਹ ਹਾਲੇ ਤੱਕ ਅਸੀਂ ਇਹ ਪੁੱਛ ਹੀ ਨਹੀਂ ਸਕੇ ਜੀ, ਅਸੀਂ ਤਾਂ ਸਿਰਫ ਅੱਗ ਬੁਝਾਉਣ 'ਚ ਲੱਗੇ ਹਾਂ।
ਫਿਲਹਾਲ ਸ਼ਾਰਟ ਸਰਕਟ ਕਰਕੇ ਇਲੈਕਟ੍ਰੋਨਿਕਸ ਦੇ ਗੋਦਾਮ ਨੂੰ ਅੱਗ ਲੱਗੀ ਹੈ, ਜਿਸ ਕਰਕੇ ਪੂਰਾ ਗੋਦਾਮ ਸੜ ਕੇ ਸੁਆਹ ਹੋ ਗਿਆ ਹੈ। ਹਾਲਾਂਕਿ ਇਹ ਗਨੀਮਤ ਰਹੀ ਹੈ ਕਿ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ ਹੈ। ਬਟਾਲਾ ਤੋਂ ਗੁਰਪ੍ਰੀਤ ਚਾਵਲਾ ਦੀ ਰਿਪੋਰਟ, amritsar Kesari.